ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਨਿਊਯਾਰਕ ਤੋਂ ਇਹ ਖਬਰ ਆ ਰਹੀ ਹੈ। ਨਿਊਯਾਰਕ ਦੇ ਵਿੱਚ ਇੱਕ New York ਪੁਲਿਸ ਡਿਪਾਰਟਮੈਂਟ ਦਾ ਆਫੀਸਰ, ਉਸ ਨੂੰ ਜਿਹੜਾ ਮਾਰ ਦਿੱਤਾ ਗਿਆ ਆ ਤੇ ਦੋ ਸਿਵਲੀਅਨ ਜਿਹੜੇ ਆ ਉਹ ਸ਼ਾਟ ਹੋਏ ਹੈਗੇ ਆ। ਇਹ ਮਿਡ ਟਾਊਨ Manhattan ਦੇ ਵਿੱਚ ਵਾਪਰਿਆ ਹੈਗਾ। ਕਹਿੰਦੇ ਲੋਨ ਸ਼ੂਟਰ ਸੀਗਾ, ਉਸ ਨੂੰ ਬਾਅਦ ਦੇ ਵਿੱਚ ਨਿਊਟਰਲਾਈਜ਼ ਕਰ ਦਿੱਤਾ ਗਿਆ। New York PD ਦੇ ਕਮਿਸ਼ਨਰ ਜੈਸਿਕਾ ਤਿਸ਼, ਉਹਨਾਂ ਨੇ ਐਕਸ ਦੇ ਉੱਤੇ ਲਿਖਿਆ ਹੈਗਾ। ਜੋ ਆਫੀਸਰ ਨੂੰ ਸ਼ਾਟ ਕੀਤਾ ਗਿਆ ਸੀ, ਉਹ ਬ੍ਰੌਂਕਸ ਪ੍ਰੀਸਿੰਕਟ ਵਾਲਾ ਏਰੀਆ ਹੈਗਾ ਤੇ FBI ਵੀ ਇਸ ਚੀਜ਼ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈਗੀ ਆ। New York ਦੇ ਮੇਅਰ ਐਰਿਕ ਐਡਮਸ, ਉਹਨਾਂ ਨੇ ਕਨਫਰਮ ਕੀਤਾ ਵੀ ਜਿਹੜਾ ਐਕਟਿਵ ਸ਼ੂਟਰ ਆ ਉਹ ਮਿਡ ਟਾਊਨ ਦੇ ਵਿੱਚ ਉਹ ਹਜੇ ਵੀ ਹੈਗਾ। ਸੋ ਉਹਨਾਂ ਨੇ ਇਹ ਕਿਹਾ ਵੀ ਪ੍ਰੀਕਾਸ਼ਨ ਰੱਖੋ ਸੇਫਟੀ ਦੀ ਤੇ ਆਊਟਸਾਈਡ ਨਾ ਜਾਇਆ ਜਾਵੇ। ਪਾਰਕ ਐਵਨਿਊ ਤੇ ਈਸਟ 51st street, ਇਹ ਉਹਨਾਂ ਨੇ ਆਪਣੇ ਟਵਿੱਟਰ ਅਕਾਊਂਟ ਤੇ ਲਿਖਿਆ ਹੈਗਾ। ਗਵਰਨਰ ਕੈਥੀ ਹੋਚਲ, ਉਹਨਾਂ ਨੇ ਵੀ ਐਕਸ ਦੇ ਉੱਤੇ ਪੋਸਟ ਕੀਤਾ ਕਿ ਉਹਨਾਂ ਨੂੰ ਬਰੀਫ ਕੀਤਾ ਗਿਆ ਹੈ ਸ਼ੂਟਿੰਗ ਦੇ ਸੰਬੰਧ ਦੇ ਵਿੱਚ ਤੇ ਲੋਕਾਂ ਨੂੰ ਉਹਨਾਂ ਨੇ ਬੇਨਤੀ ਕੀਤੀ ਹੈਗੀ ਆ ਵੀ ਉਸ ਏਰੀਏ ਵਿੱਚ ਜਾਣ ਤੋਂ ਬਚਿਆ ਜਾਵੇ। 634 ਫੁੱਟ ਸਕਾਈ ਸਕ੍ਰੈਪਰ ਜਿਹੜਾ ਆ, ਸਕਾਈ ਸਕ੍ਰੈਪਰ, ਉਹ 345 ਪਾਰਕ ਐਵਨਿਊ ਦੇ ਉੱਤੇ ਸਥਿਤ ਹੈਗਾ, ਜਿੱਥੇ ਨੈਸ਼ਨਲ ਫੁੱਟਬਾਲ ਲੀਗ ਤੇ ਬਲੈਕਸਟੋਨ ਦੇ ਆਫਿਸਸ ਹੈਗੇ ਆ ਤੇ ਉੱਥੇ ਜਿਹੜੀ ਇਹ ਘਟਨਾ ਵਾਪਰੀ ਹੈਗੀ।
ਜੀ।